ਮੈਂ ਇਹਨੂੰ ਡੀ ਫਾਰਮੇਸੀ ਕਰਾਈ, ਪੜ੍ਹਾਈ, ਬੀਏ 'ਚ ਦਾਖਲ ਕਰਾਇਆ, ਬੀਏ 'ਚ ਫੇਲ ਹੋ ਗਿਆ। ਖਾਲਸਾ ਕਾਲਜ ਪੜ੍ਹਦਾ ਰਿਹਾ, ਉੱਥੇ ਇਹਨੇ ਬੇੜਾ ਗਰਕ ਹੋਇਆ ਇਹਦਾ ਖਾਲਸਾ ਕਾਲਜ।
ਆਪ ਵੀ ਨਸ਼ੇ ਕਰਦਾ ਰਿਹਾ?
ਆਪ ਇੰਨਾ ਨਸ਼ਾ ਕਰਦਾ ਰਿਹਾ, ਕੋਈ ਹਿਸਾਬ ਹੀ ਨਹੀਂ।
ਨਸ਼ਾ ਚਿੱਟੇ ਦਾ ਹੀ ਕਰਦਾ ਸੀ?
ਹਾਂਜੀ।
ਕਿਹੜਾ ਨਸ਼ਾ ਕਰਦਾ?
ਪਤਾ ਨਹੀਂ ਸਾਨੂੰ, ਸਮੈਕ ਪੀਂਦਾ ਸੀ ਕਿ ਚਿੱਟਾ ਖਾਂਦਾ, ਸਾਨੂੰ ਨਹੀਂ ਇੰਨੀ ਗੱਲ ਦਾ ਪਤਾ। ਆਣ ਕੇ ਤੇ ਉੱਥੇ ਲੰਮਾ ਪੈ ਜਾਂਦਾ ਸੀ ਉਹ ਸ਼ੈੱਡ ਥੱਲੇ।
ਕਿੰਨਾ ਫੜਿਆ ਗਿਆ ਸੀਗਾ?
24 ਕਿਲੋ ਇੱਥੋਂ ਫੜੀ ਗਈ ਤੇ 5 ਕਿਲੋ ਉਹਦੇ ਕੋਲ ਉੱਥੋਂ ਫੜੀ ਗਿਆ। ਬਾਕੀ ਇਹ 40 ਕਿਲੋ ਬਣਾਉਣ ਦੇ ਵੀ ਘਰੋਂ ਫੜੀ ਗਈ, ਇਹ 40 ਕਿਲੋ ਨਹੀਂ ਫੜੀ। 22,000 ਰੁਪਇਆ ਤਨਖਾਹ ਲੈਂਦਾ ਸੀ, ਸਭ ਖਾਈ ਜਾਂਦਾ ਸੀ, ਇੱਕ ਨਵਾਂ ਪੈਸਾ ਨਹੀਂ ਦਿੰਦਾ। 6 ਸਾਲ ਮਹੀਨੇ ਦੀ ਵੀ 22,000 ਰੁਪਏ ਤਨਖਾਹ, ਪੁੱਤ ਦੇ ਪਿਓ ਦੇ ਹੱਥ ਦੇ ਕੱਖ ਨਹੀਂ। ਹੁਣ ਬਜ਼ੁਰਗ ਹੋਏ ਅਸੀਂ, ਨਾ ਮੈਂ ਕਹੇ ਜੋਗਾ, ਨਾ ਮੇਰੇ ਘਰ ਦੀ ਜੋਗੀ ਹੈ, ਤੇ ਨਾ ਹੀ ਉਹ ਕਹੇ ਜੋਗੀ ਹੁਣ। ਨਾ ਅਸੀਂ ਡੰਗਰ ਸਾਂਭ ਸਕਦੇ ਹਾਂ, ਨਾ ਅਸੀਂ ਪੈਲੀ ਵਾਹ ਸਕਦੇ ਹਾਂ, ਥੋੜ੍ਹੀ ਜਿਹੀ ਰਹਿ ਗਈ ਆ। ਝੂਠ ਨਹੀਂ ਮਾਰਦੇ, 1.5 ਕਿੱਲਾ ਥਾਂ 1.75 ਕਿੱਲੇ ਵੇਚ ਤੇ ਆਏ ਤੇ ਵੇਚ ਕੇ ਆਹ ਸਮਾਨ ਸੈੱਟ ਕੀਤਾ ਸਾਰਾ। ਇਹਨੂੰ ਮੈਂ ਕੰਮ ਕਰਕੇ ਦਿੱਤਾ, ਪੜ੍ਹਾਇਆ ਵੀ, ਬੀਏ 'ਚੋਂ ਫੇਲ ਹੋ ਗਿਆ, ਮੁੜ ਕੇ ਪੁੱਠਿਆਂ ਕੰਮਾਂ 'ਚ ਪੈ ਗਿਆ, ਗਲਤ 'ਚ ਪੈ ਗਿਆ।